ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਛੰਤ ਚੌਦਾਂ। ਜਿਨੀ ਐਸਾ ਹਰ ਨਾਮ ਨ ਚੇਤਿਓ ਸੇ ਕਾਹੀ ਜਗ ਆਏ ਰਾਮ ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ ਜਾਏ। ਹੁਣ ਵਤੀ ਹਰ ਨਾਮ ਨ ਬੀਜਿਓ, ਅਗੇ ਭੂਖਾ ਕਿਆ ਖਾਏ ਖਾਏ। ਮਨ ਮੋਖਾ ਨੋ ਫਿਰ ਜਨਮ ਹੈ, ਨਾਨਕ ਹਰਿ ਪਾਏ ਪਾਏ। ਸ਼ਲੋਕ ਮਹੱਲਾ ਪਹਿਲਾ। ਸਿੰਮਲ ਰੁਖ ਸਰਾਇਰਾ ਅਤ ਦੀਰਘਤ ਮੁੱਚ, ਹੋਏ ਜਿਆਵੇ ਆਸ ਕਰ ਜਾਹੇ ਨਿਰਾਸੇ ਕਿਤ। ਫਲ ਫਿਕੇ ਫੁੱਲ ਬਕ ਬਕੇ ਕਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨੀਵੀਂ ਆਪ ਕੋ ਪਰ ਕੋ ਨਿਵੇ ਨ ਕੋਏ, ਤਰ ਤਰਾਜੂ ਤੋਲੀਏ ਨੀਵੇਂ ਸੋ ਗੌਰਾ ਹੋਏ। ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਹੇ, ਸੀਸ ਨਿਵਾਈਏ ਕਿਆ ਥੀਏ ਜਾਰੀ ਦੇਖ ਸੋਧੇ ਜਾਏ। ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦਨ, ਸਿਲ ਪੂਜਸ ਬਗਲ ਸਮਾਦਨ। ਮੁਖ ਝੂਠ ਬਿਪੁਖਨ ਸਾਰਨ, ਤ੍ਰੇਪਾਲ ਤਿਹਾਲ ਵਿਚਾਰਨ। ਗਲ ਮਾਲਾ ਤਿਲਕ ਲਿਲਾਟਨ, ਦੋਇ ਤੋਤੀ ਬਸਰ ਕਪਾਟਨ। ਜੇ ਜਾਣਸ ਬ੍ਰਹਮਨ ਕਰਮਨ, ਸਭ ਫੋਕਨ ਨਿਸ਼ਚੈ ਕਰਮਨ। ਕਹੋ ਨਾਨਕ ਨਿਚੋ ਧਿਆਵੇ, ਵਿਨ ਸਤਿਗੁਰ ਵਾਟ ਨ ਪਾਵੇ। ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਨਾ। ਹੁਕਮ ਕੀਏ ਮਨ ਪਾਵਦੇ, ਰਾਹ ਪੀੜੇ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ, ਤਾਂ ਦਿਸੇ ਖਰਾ ਡਰਾਵਨਾ। ਕਰ ਔਗਣ ਪਛਤਾਵਣਾ, ਕਰ ਔਗਣ ਪਛਤਾਵਣਾ। ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਪਾਵਦੇ, ਰਾਹ ਪੀੜੇ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ, ਤਾਂ ਦਿਸੇ ਖਰਾ ਡਰਾਵਨਾ। ਕਰ ਔਗਣ ਪਛਤਾਵਣਾ, ਕਰ ਔਗਣ ਪਛਤਾਵਣਾ।